ਪਹਿਲੀ ਗੱਲ ਆਈ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਤੋਂ ਬਾਅਦ ਆਏ ਬਦਲਾਅ, ਤੇ ਉਹ ਥੱਲੇ ਅਲੱਗ-ਅਲੱਗ ਉਹਨਾਂ ਨੇ ਉਹਦੇ ਪੁਆਇੰਟਸ ਲਿਖੇ ਨੇ ਵੀ ਕਿੱਥੋਂ ਕਿੱਥੋਂ ਕਿੱਥੇ ਕਿੱਥੇ ਬਦਲਾਅ ਆਏ ਨੇ। ਅਕਾਲੀ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਚੱਲਿਆ, ਉਹਦੇ ਨਾਲ ਅਕਾਲੀ ਦੇ ਨਾਲ ਸੰਘਰਸ਼ ਆਪਣੇ ਆਪ ਜੁੜ ਜਾਂਦਾ ਸੀ। ਕਿਉਂ? ਕਿਉਂਕਿ ਅਕਾਲੀ ਦਾ ਇੱਕ ਫਿਤਰਤ ਸੀ ਜਿਹੜੀ ਗੁਰੂ ਮਹਾਰਾਜ ਨੇ ਉਹਨੂੰ ਬਖਸ਼ਿਸ਼ ਕੀਤੀ ਸੀ ਵੀ ਅਕਾਲੀ ਖਾਲਸਾ ਤੇ ਹੁੰਦਾ ਸੀ ਤੇ ਖਾਲਸੇ ਦੀ ਫਿਤਰਤ ਬਾਗੀ ਜਾਂ ਬਾਦਸ਼ਾਹਤ ਦੀ, ਤੇ ਜੇ ਸੰਘਰਸ਼ ਵਿੱਚੋਂ ਨਿਕਲੇ ਤੇ ਉਹਦੇ ਨਾਲ ਰਾਜ ਨਹੀਂ ਆਉਂਦਾ, ਤੇ ਸੰਘਰਸ਼ ਰਾਜ ਜਿੰਨਾ ਚਿਰ ਨਹੀਂ ਹੈਗਾ, ਜੇ ਸੰਘਰਸ਼ ਨਹੀਂ ਕਰੋਗੇ ਤਾਂ ਤੁਸੀਂ ਬਾਗੀ ਨਹੀਂ ਰਹਿੰਦੇ। ਪੁਰਾਣੇ ਅਕਾਲੀਆਂ ਨੂੰ ਜੇਲ੍ਹਾਂ ਆਈਆਂ, ਉਹ ਛਾਤੀ ਚੌੜੀ ਕਰਕੇ ਅਸੀਂ ਉਹਨਾਂ ਤੇ ਮਾਣ ਮਹਿਸੂਸ ਕਰਦੇ ਜਾਂ ਉਹਨਾਂ ਸੰਘਰਸ਼ ਕੀਤਾ। ਅੱਜ ਦੇ ਅਕਾਲੀਆਂ ਨੂੰ ਵੀ ਹੁੰਦੀਆਂ ਨੇ। ਪੁਰਾਣੇ ਅਕਾਲੀਆਂ ਨੂੰ ਹੁੰਦੀਆਂ ਸੀ ਪੰਥ ਪ੍ਰਸਤੀ ਲਈ, ਅੱਜ ਦੇ ਅਕਾਲੀ ਅਖਵਾਉਣ ਵਾਲਿਆਂ ਨੂੰ ਹੁੰਦੀਆਂ ਨੇ ਚਿੱਟਾ ਵੇਚਣ ਦੇ ਲਈ ਤੇ ਕਰਪਸ਼ਨ ਦੇ ਲਈ। ਤੇ ਗੱਡੀਆਂ ਦੇ ਮਗਰ ਫਿਰ ਵੀ ਸਟਿੱਕਰ ਪ੍ਰਾਊਡ ਟੂ ਬੀ ਅਕਾਲੀ ਦਾ ਉਹ ਲਾਉਂਦੇ ਨੇ, ਬੇਸ਼ੱਕ ਅਸੀਂ ਮੰਨੀਏ ਇਸ ਗੱਲ ਨੂੰ ਤੇ ਨਾ ਮੰਨੀਏ, ਕਿਉਂਕਿ ਉਹ ਦਾਅਵੇਦਾਰੀ ਕਰਦੇ ਨੇ ਵੀ ਅਸੀਂ ਪੰਥ ਹਾਂ, ਪਰ ਉਹ ਪੰਥ ਹੈ ਨਹੀਂ। ਔਰ ਉਸੇ ਅਕਾਲੀ ਦਲ ਦੀ ਪੋਲਿਟਿਕਸ ਦੇ ਵਿੱਚੋਂ ਸਾਡੇ ਹਾਲਾਤ ਮਾੜੇ ਬਣੇ ਸ਼੍ਰੋਮਣੀ ਕਮੇਟੀ ਦੇ, ਤੇ ਸ਼੍ਰੋਮਣੀ ਕਮੇਟੀ ਦੀ ਮਾੜੀ ਪੋਲਿਟਿਕਸ ਦੇ ਵਿੱਚੋਂ ਅੱਜ ਹਾਲਾਤ ਨਿੱਘਰਦੇ ਜਾ ਰਹੇ ਸਾਡੇ ਤਖਤਾਂ ਦੇ। ਅਸਲ 'ਚ ਗੱਲ ਉਲਟੀ ਸੀ, ਪਹਿਲੇ ਨੰਬਰ ਤੇ ਤਖਤ ਆਉਣੇ ਸੀ, ਉਹਦੇ ਅਧੀਨ ਕਮੇਟੀ ਆਉਣੀ ਸੀ, ਤੇ ਕਮੇਟੀ ਦੇ ਅਧੀਨ ਅਕਾਲੀ ਦਲ ਹੀ ਜਿਹੜਾ ਇਹਨਾਂ ਦਾ ਬਣਿਆ ਵੀ ਆ, ਜੇ 1920 ਤੋਂ ਵੀ ਸ਼ੁਰੂ ਕਰੀਏ। ਹੁਣ ਕੰਮ ਉਲਟਾ ਆ ਗਿਆ, ਪਹਿਲੇ ਨੰਬਰ ਤੇ ਅਕਾਲੀ ਦਲ ਬਣ ਕੇ ਬਹਿ ਗਿਆ, ਦੂਜੇ ਤੇ ਕਮੇਟੀ ਕਰ ਲਈ ਉਹਨਾਂ ਨੇ ਆਪਣੇ ਅੱਗੇ ਗੋਡਿਆਂ ਭਾਰ, ਤੇ ਕਮੇਟੀ ਨੇ ਅੱਗੇ ਤਖਤ ਜਿਹੜੇ ਆ ਉਹਨਾਂ ਦੇ ਹਾਲਾਤ ਮੰਦੇ ਕਰਤੇ ਨੇ। ਇਹ ਬਣੇ ਕਿਉਂ? ਉਹਦਾ ਇੱਕ ਜਿਹੜੀ ਵੱਡੀ ਚੀਜ਼ ਮੈਨੂੰ ਸਮਝ ਆਉਂਦੀ ਹੈ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਇਹ ਇੱਕ ਜੋ ਸਾਡੇ ਸੰਘਰਸ਼ ਦੀ ਇਸ 100 ਸਾਲ ਦੀ ਸਾਨੂੰ ਦਿਖਦੀ ਆ, ਉਹ ਇਹ ਆ ਕਿ ਅਕਾਲੀ ਦਲ ਨੇ ਹੌਲੀ ਹੌਲੀ ਆਪਣਾ ਸੰਘਰਸ਼ ਪ੍ਰਭੂ ਸੱਤਾ ਤੋਂ, ਆਜ਼ਾਦੀ ਤੋਂ ਛੱਡ ਕੇ ਇਹਨੂੰ ਰਵਾਇਤਾਂ ਤੇ ਲਿਆਂਦਾ। ਤੇ ਜਦੋਂ ਤੁਸੀਂ ਆਪਣੇ ਸੰਘਰਸ਼ ਨੂੰ ਡੀਰੇਲ ਕੀਤਾ ਇਸ ਅਕਾਲੀ ਦਲ ਨੇ, ਜਿਸ ਚੀਜ਼ ਦੇ ਲਈ ਅਸਲ ਅਕਾਲੀ ਜਾਣੇ ਜਾਂਦੇ ਸੀ ਉਹਦੀ ਰੂਹ ਉਹਨਾਂ ਖਤਮ ਕੀਤੀ। ਤੇ ਸਿਆਣੇ ਜਿੰਨੇ ਵੀ ਸੰਘਰਸ਼ ਨਾਲ ਜੁੜੇ ਹੋਏ ਨੇ ਨਾ, ਇੱਥੇ ਬੈਠੇ ਨੇ, ਜਿੰਨਾ ਜੇਲ੍ਹਾਂ ਵੀ ਕੱਟੀਆਂ ਨੇ, ਉਹ ਇੰਡੀਅਨ ਸਟੇਟ ਦੀ ਇੱਕ ਫਿਤਰਤ ਨੂੰ ਸਮਝਦੇ ਨੇ। ਉਹ ਕਹਿੰਦੇ ਤੁਸੀਂ ਇਹਨਾਂ ਅੱਗੇ ਇੱਕ ਵਾਰੀ ਝੁਕ ਗਏ, ਤੁਹਾਨੂੰ 100 ਵਾਰੀ ਹੋਰ ਝੁਕਾਉਣਗੇ। ਅਸਲ 'ਚ ਸਾਡਾ ਸੰਘਰਸ਼ ਇਹਨਾਂ ਇੱਕ ਵਾਰੀ ਡੀਰੇਲ ਕੀਤਾ, ਇੰਡੀਅਨ ਸਟੇਟ ਨੇ ਇਹਨਾਂ ਨੂੰ 100 ਵਾਰੀ ਲੀਹੋਂ ਥੱਲੇ ਲਾਇਆ। ਇਹ ਇੱਕ ਵਾਰੀ ਆਦਤ ਪਈ ਝੁਕਣ ਦੀ ਤੇ ਅਗਲਿਆਂ ਫਿਰ ਥਾਂ ਥਾਂ ਤੇ ਝੁਕਾਇਆ ਇਹਨਾਂ। ਤੇ ਅੱਜ ਵੀ ਜੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਜਿਹੜੀ ਗੱਲ ਲਿਖੀ ਹੈ ਬਰੈਕਟ ਦੇ ਵਿੱਚ, ਤੇ ਉਹਨੂੰ ਮੈਂ ਕੌਮਿਆਂ 'ਚ ਪੜ੍ਹਾਂ, ਜੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਇਹੀ ਆ ਵੀ ਇੱਥੇ ਚਿਹਰੇ ਬਦਲ ਕੇ ਜਾਂ ਥੋੜ੍ਹਾ ਬਹੁਤਾ 19-21 ਦਾ ਢਾਂਚਾ ਥੱਲੇ ਕਰਕੇ ਤੇ ਆਪਣੇ ਆਪ ਨੂੰ ਰਜਿਸਟਰ ਅਸੀਂ ਦਿੱਲੀ ਜਾ ਕੇ ਕਰਵਾਉਣਾ ਆ, ਤੇ ਫਿਰ ਇਹ ਖੂਹ ਚੋਂ ਨਿਕਲ ਕੇ ਖਾਈ 'ਚ ਡਿੱਗਣ ਵਾਲੇ ਕੰਮ ਆ।
ਇਹਨੂੰ ਨਾ ਵੀ ਕਰੋਗੇ ਤੇ ਕੋਈ ਨਹੀਂ ਹੋਣ ਲੱਗਾ, ਸਿਰਫ ਬੰਦੇ ਬਦਲਣਗੇ, ਹੋਰ ਕੁਝ ਨਹੀਂ ਹੋਣਾ। ਜਦੋਂ ਤੱਕ ਅਕਾਲੀ ਅਕਾਲ ਤਖਤ ਤੇ ਰਜਿਸਟਰ ਨਹੀਂ ਹੁੰਦਾ, ਕੌਮਿਆਂ 'ਚ ਫੇਰ ਜ਼ਰੂਰੀ ਨਹੀਂ ਵੀ ਉੱਥੇ ਰਜਿਸਟਰ ਲੈ ਕੇ ਰਜਿਸਟਰ ਹੋਣਾ। ਮਤਲਬ ਅਕਾਲ ਤਖਤ ਦੀ ਮਰਿਆਦਾ ਅਨੁਸਾਰ ਅਕਾਲ ਤਖਤ ਦੇ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਅਕਾਲੀ ਨਹੀਂ ਬਣਦੇ। ਤੇ ਜੇ ਅਕਾਲੀ ਸਿਰਫ MP, MLA ਤੇ ਸਰਕਾਰ ਬਣਾਉਣ ਵਾਲੇ ਤੱਕ ਬਣਨੇ ਨੇ, ਤੇ ਉਸ ਅਕਾਲੀ ਦਲ ਦੇ ਵਿੱਚੋਂ ਵੀ ਕੁਝ ਨਹੀਂ ਨਿਕਲਣਾ। ਔਰ ਅਸੀਂ ਇਹ ਗੱਲਾਂ ਤਾਂ ਕਰਦੇ ਹਾਂ, ਜਿਹੜੇ ਸਾਡੇ ਸੱਜਣ ਅਜੇ ਵੀ ਅਕਾਲੀ ਦਲ ਨੂੰ ਰਿਵਾਈਵ ਕਰਨ ਦੀਆਂ ਗੱਲਾਂ ਕਰਦੇ ਨੇ, ਇਸ MP MLA ਵਾਲੇ ਅਕਾਲੀ ਦਲ ਨੂੰ, ਜੇ ਉਹ ਵੱਡੇ ਲਾਰਜ ਪਰਿਪੇਖ ਦੇ ਵਿੱਚ ਵੇਖਦੇ ਨੇ ਤੇ ਫਿਰ ਉਹਨਾਂ ਨੂੰ ਮੈਂ ਉਸ ਕੈਟੇਗਰੀ 'ਚ ਨਹੀਂ ਰੱਖਦਾ। ਪਰ ਜਿਹੜੇ ਅਕਾਲੀ ਦਲ ਜਿੰਨੇ ਜਿੰਨੇ ਵੀ ਬਣ ਰਹੇ ਨੇ ਜਾਂ ਜਿੰਨੇ ਵੀ ਬਣੇ ਨੇ, ਉਹ ਸਾਰੇ ਅੱਜ ਘੁੰਮ ਦਿੱਲੀ ਦੇ ਆਲੇ ਦੁਆਲੇ ਰਹੇ ਨੇ ਵੀ ਅਸੀਂ MP MLA ਬਣ ਕੇ ਜਾਂ ਉੱਥੇ ਆਵਾਜ਼ ਕਿਵੇਂ ਸੁਣਨੀ। ਸਾਡਾ ਗਵਾਂਢੀ ਭਾਵੇਂ ਸਾਡੀ ਆਵਾਜ਼ ਸੁਣੇ ਨਾ ਸੁਣੇ, ਅਸੀਂ ਪੱਬਾਂ ਭਾਰ ਹੋਏ ਬੈਠੇ ਵੀ ਇੰਡੀਆ ਦੀ ਪਾਰਲੀਮੈਂਟ 'ਚ ਜਾ ਕੇ ਗੱਲ ਸੁਣਾਉਣੀ। ਪਹਿਲਾਂ ਆਪਣੀ ਕੌਮ ਨੂੰ ਤੇ ਗੱਲ ਸੁਣਾ ਲਈਏ। ਇੰਡੀਆ ਦੀ ਪਾਰਲੀਮੈਂਟ ਦਾ ਹੁਣ ਦਾ ਸੈਸ਼ਨ ਚੱਲਿਆ, ਗਿਣਤੀ ਤੇ ਸਿੱਖ ਗਿਣੇ ਜਾ ਸਕਦੇ ਨੇ ਜਿਨ੍ਹਾਂ ਨੇ ਉਹ ਪਾਰਲੀਮੈਂਟ ਸੁਣਿਆ ਹੋਏਗਾ। ਬਹੁਤੇ ਸਿੱਖਾਂ ਤੇ ਪਤਾ ਵੀ ਨਹੀਂ ਵੀ ਪਾਰਲੀਮੈਂਟ ਦੇ ਵਿੱਚ ਕੀ ਚੱਲਣ ਡਿਆ, ਕੀ ਨਹੀਂ ਚੱਲਣ ਡਿਆ। ਤੇ ਉੱਥੇ ਜਾ ਕੇ ਬੋਲਣ ਨੂੰ ਅਸੀਂ ਕਿੱਡੀ ਕੁ ਤੋਪ ਚਲਾਉਣੀ ਸਮਝ ਲੈਨੇ। ਸਾਡੇ ਲੋਕਾਂ ਤੱਕ ਸਾਡੀ ਗੱਲ ਜਾਣੀ ਚਾਹੀਦੀ ਹੈ, ਨਾ ਕਿ ਸਾਡੇ ਤੋਂ ਸੱਤ ਬਗਾਨਿਆਂ ਤੱਕ। ਪਹਿਲਾਂ ਸਾਡੇ ਲੋਕਾਂ ਤੱਕ ਜਾਏਗੀ, ਸਾਡੇ ਲੋਕ ਸਾਡੀ ਆਵਾਜ਼ ਬਣਨਗੇ ਤੇ ਸੱਤ ਬਗਾਨੇ ਘਰ ਚੱਲ ਕੇ ਆਉਣਗੇ। ਅਸੀਂ ਕੰਮ ਉਲਟਾ ਫੜ ਲਿਆ ਵੀ ਨਹੀਂ ਜੀ, ਉੱਥੇ ਜਾ ਕੇ ਸੁਣਾਵਾਂਗੇ, ਸਾਡੀ ਭਾਵੇਂ ਆਪਣੀ ਕੋਈ ਸੁਣੇ, ਕੌਮ ਭਾਵੇਂ ਨਾ ਸੁਣੇ। ਸੋ ਅਕਾਲੀ ਦਲ ਦੀ ਜੇ ਪੁਨਰ ਸੁਰਜੀਤੀ ਸਿਰਫ ਚੰਦ ਸੀਟਾਂ ਲੈਣ ਦੇ ਲਈ ਤੇ ਖੇਤਰੀ ਪਾਰਟੀ ਬਣਾਉਣ ਦੇ ਲਈ ਹੋ ਰਹੀ ਆ, ਫਿਰ ਇਹਦੇ ਵਿੱਚੋਂ ਪੰਥ ਦਾ ਬਹੁਤਾ ਭਲਾ ਨਹੀਂ ਹੋ ਸਕਦਾ। ਹਾਂ, ਦੁੱਕਾ ਤਿੱਕਾ ਤੁਸੀਂ ਨਿੱਕੇ ਮੋਟੇ ਆਟਾ ਦਾਲ ਇਹੋ ਜਿਹੀਆਂ ਕੌਮ ਨੂੰ ਜਾਂ ਪੰਥ ਨੂੰ ਜਾਂ ਪੰਜਾਬ ਨੂੰ ਤੁਸੀਂ ਫਰੀ ਦੇ ਸਕਦੇ ਹੋ ਉੱਥੇ ਜਾ ਕੇ, ਪਰ ਉਹਦੇ ਨਾਲ ਕੋਈ ਕੌਮ ਦਾ ਭਲਾ ਨਹੀਂਗਾ। ਅਕਾਲੀ ਕੌਮੀ ਰਖਵਾਲੀ ਦੇ ਲਈ ਹੀ, ਅਕਾਲੀ ਪੰਥ ਦੀ ਰਖਵਾਲੀ ਦੇ ਲਈ ਹੀ, ਤੇ ਪੰਥ ਦੇ ਸਿਧਾਂਤ ਪੰਜਾਬ ਤੋਂ ਕਿਤੇ ਦੂਰ ਤੱਕ ਨੇ, ਇਕੱਲੇ ਪੰਜਾਬ ਤੱਕ ਸੀਮਤ ਨਹੀਂ ਹੁੰਦੇ। ਤੇ ਇਸ ਕਰਕੇ ਅਕਾਲੀ ਨੂੰ ਵੀ ਇਕੱਲਾ ਪੰਜਾਬ ਤੱਕ ਸੀਮਤ ਕਰਨਾ ਇਹ ਸਹੀ ਨਹੀਂ ਆ। ਖਾਲਸਾ ਜੀ ਦੇ ਬੋਲਬਾਲੇ ਦੇ ਗੱਲ ਜੇ ਕਰਨੀ ਆ ਤੇ ਫਿਰ ਜਿੱਥੇ ਜਿੱਥੇ ਖਾਲਸਾ ਜਾਏਗਾ, ਜਹਾਂ ਜਹਾਂ ਖਾਲਸਾ ਸਭ ਤਹਾਂ ਤਹਾਂ ਰਛਿਆ ਰਹਿਤ, ਉੱਥੇ ਉੱਥੇ ਗੱਲ ਹੋਣੀ ਆ ਤੇ ਖਾਲਸੇ ਨੇ ਆਪਣਾ ਰੂਪ ਵਿਖਾਲਣਾ ਆ। ਤੇ ਜੇ ਉਸ ਪਰਿਪੇਖ 'ਚ ਜਾ ਕੇ ਅਕਾਲੀ ਨੂੰ ਵੇਖਣਾ ਆ, ਅਕਾਲੀ ਸ਼ਬਦ ਨੂੰ, ਫੇਰ ਗੱਲ ਹੋਰ ਆ। ਫਿਰ ਮਨਧੀਰ ਸਿੰਘ ਹੋਣਾਂ, ਭਾਜੀ ਹੋਣਾਂ ਜਿਹੜੀ ਗੱਲ ਕਹੀ ਹੈ, ਫਿਰ ਉਹਦੇ ਨਾਲ ਸਹਿਮਤ ਹੋਣਾ ਪਏਗਾ। ਪਰ ਜਿਹੜੀ ਦੂਸਰੀ ਗੱਲ ਆਈ ਹੈ, ਜਿਹਦੇ ਉੱਤੇ ਸਾਰੀ ਵਿਚਾਰ ਗੋਸ਼ਟੀ ਚੱਲਦੀ ਪਈ ਆ, ਉਹ ਇਹੀ ਆ ਵੀ ਅਕਾਲੀ ਪੋਲਿਟਿਕਸ ਜੇ ਇੰਡੀਅਨ ਫਰੇਮਵਰਕ ਦੇ ਵਿੱਚ ਵਿੱਚ ਰਹੀ ਤੇ ਸੱਚਾਈ ਇਹ ਆ, ਅੱਜ 100 ਸਾਲਾਂ ਬਾਅਦ ਬੈਠੇ ਆ, ਅਗਲੇ 100 ਸਾਲਾਂ ਬਾਅਦ ਫੇਰ ਇੱਥੇ ਚਿਹਰੇ ਬਦਲ ਕੇ ਕੁਝ ਚੰਦ ਸਿੱਖ ਬੈਠੇ ਹੋਣਗੇ ਜਿਹੜੇ ਕਹਿ ਰਹੇ ਹੋਣਗੇ ਵੀ ਭਈ ਹੁਣ ਇਹਨਾਂ ਤੋਂ ਖਹਿੜਾ ਕਿਵੇਂ ਛਡਾਈਏ। ਕੀ ਪੰਥ ਨੇ ਇਸੇ ਸਰਕਲ 'ਚ ਰਹਿਣਾ ਆ ਵੀ ਇੱਥੇ ਵਾਰ-ਵਾਰ ਚੰਦ ਢਾਂਚਾ ਬਦਲ ਲਿਆ, ਚਿਹਰੇ ਬਦਲ ਲਏ ਤੇ ਅੱਗੇ? ਹਾਂ, ਉਹਦੇ ਜਿਹੜੇ ਸੁਝਾਅ ਇਹਨਾਂ ਪੁੱਛੇ ਨੇ, ਹੁਣ ਉਹਦੇ 'ਚ ਅਸਲੀ ਹੱਲ ਪਿਆ ਆ ਤੇ ਉਹ ਹੱਲ ਫਿਰ ਉੱਥੇ ਹੀ ਆਏਗਾ। ਜਿਹੜਾ ਜਿਹੜਾ ਸੁਝਾਅ ਦੇਗਾ, ਉਹ ਹੋ ਸਕਦਾ ਹੈ ਕਿ ਉਹਦੇ ਨਾਲੋਂ ਬਿਲਕੁਲ ਉਲਟ ਹੋਵੇ ਜੋ ਅਸੀਂ ਐਕਸਪੈਕਟ ਕਰਨਾ ਚਾਹੁੰਦੇ।
ਔਰ ਉਹਨਾਂ ਸੁਝਾਵਾਂ ਦੇ ਵਿੱਚ ਹੀ ਭਾਜੀ ਮੰਝਪੁਰ ਦੀ ਗੱਲ ਆਈ ਸੀ ਔਰ ਉਹਨਾਂ ਸੁਝਾਵਾਂ ਦੇ ਵਿੱਚ ਹੀ ਮੈਂ ਆਪਣੀ ਗੱਲ ਰੱਖਣੀ ਚਾਹੁੰਦਾ ਆ ਵੀ ਸਾਨੂੰ ਅਕਾਲੀ ਪੋਲਿਟਿਕਸ ਨੂੰ ਇੰਡੀਅਨ ਫਰੇਮਵਰਕ ਦੇ ਵਿੱਚ ਬਹਾਲ ਕੇ ਨਹੀਂ ਵੇਖਣਾ ਚਾਹੀਦਾ। ਜੇ ਅਕਾਲੀ ਪੋਲਿਟਿਕਸ ਨੂੰ ਅਸੀਂ ਕੱਲਾ ਇੰਡੀਅਨ ਫਰੇਮਵਰਕ ਦੇ ਵਿੱਚ ਬਹਾਲ ਕੇ ਵੇਖਣਾ ਆ, ਤੇ ਫਿਰ ਇਮਾਨਦਾਰੀ ਦੇ ਨਾਲ ਸਾਡੇ ਉਹਨਾਂ ਰਾਜਨੇਤਾਵਾਂ ਨੂੰ, ਸਾਡੇ ਉਹਨਾਂ ਲੋਕਾਂ ਨੂੰ ਤੇ ਸਾਡੇ ਉਹਨਾਂ ਜਥੇਦਾਰਾਂ ਨੂੰ ਇਹ ਗੱਲ ਮੰਨ ਲੈਣੀ ਪਏਗੀ ਕਿ ਉਹ ਪੰਥ ਦੀ ਜਿਹੜੀ ਦਾਅਵੇਦਾਰੀ ਨਹੀਂ ਕਰ ਸਕਦੇ, ਫਿਰ ਵੀ ਪੰਥ ਦੀ ਨੁਮਾਇੰਦਗੀ ਦੀ ਦਾਅਵੇਦਾਰੀ ਨਹੀਂ ਉਹ ਕਰ ਸਕਦੇ ਇੰਡੀਅਨ ਫਰੇਮਵਰਕ ਦੇ ਵਿੱਚ ਰਹਿ ਕੇ। ਪਰ ਇੱਥੇ ਸਮੱਸਿਆ ਇਹ ਆ ਵੀ ਜਿਹੜਾ ਇੰਡੀਅਨ ਫਰੇਮਵਰਕ ਦੇ ਵਿੱਚ ਜਾਂਦਾ, ਕਹਿੰਦਾ ਪੰਥ ਹੀ ਮੈਂ ਵਾਂ। ਬਾਦਲਾਂ ਨੇ ਵੀ ਇਹੋ ਦੁਨੀਆ ਨੂੰ ਕਿਹਾ। ਅੱਜ ਤੁਸੀਂ ਟੀਵੀ ਡਿਬੇਟਾਂ ਤੇ ਸੁਣੋ, ਜਿਹੜਾ ਪੰਥ ਦੀ ਗੱਲ ਕਰਦਾ, ਅੱਗੇ ਐਂਕਰ ਪਤਾ ਕੀ ਕਹਿੰਦਾ? ਤੁਸੀਂ ਜਿੱਤ ਕੇ ਪਾਰਲੀਮੈਂਟ 'ਚ ਕਿਉਂ ਨਹੀਂ ਚੱਲ ਜਾਂਦੇ ਜੀ, ਤੁਹਾਡੇ ਨਾਲ ਕਿਵੇਂ ਮੰਨ ਲਈਏ ਪੰਥ ਆ? ਕਿਉਂਕਿ ਅਸੀਂ ਵੀ ਇਹੋ ਜਚਾਤਾ ਵੀ ਜਿਹੜਾ ਚਾਰ ਵੋਟਾਂ ਲੈ ਕੇ ਜਿੱਤ ਕੇ ਜਾਊ, ਉਹੋ ਹੀ ਪੰਥ ਹੈ। ਪਰ ਪੰਥ ਇਹ ਨਹੀਂਗਾ। ਪੰਥ ਸਿਧਾਂਤਾਂ ਤੇ ਖੜਿਆ ਆ, ਪੰਥ ਸਰੀਰਾਂ ਦੇ ਉੱਤੇ ਨਹੀਂ ਖੜਿਆ, ਪੰਥ ਰੂਹਾਂ ਦੇ ਉੱਤੇ ਖੜਿਆ, ਪੰਥ ਜਜ਼ਬਿਆਂ ਦੇ ਉੱਤੇ ਖੜਿਆ ਆ। ਔਰ ਵੋਟਾਂ ਦੇ ਵਿੱਚ ਜਜ਼ਬੇ ਕਿਵੇਂ ਵਿਕਦੇ ਨੇ, ਇਹ ਸਾਨੂੰ 1926 'ਚ ਹੀ ਦਿਖ ਗਿਆ ਹੈ। ਔਰ 1926 ਦੀਆਂ ਇਲੈਕਸ਼ਨਾਂ ਦੇ ਵਿੱਚ ਹੀ ਜੋ ਕੁਝ ਹੋਇਆ ਸੀਗਾ, ਭਾਜੀ ਹੁਣੀ ਉਹਨਾਂ ਨੇ ਬੈਟਰ ਪੜ੍ਹਿਆ ਹੋਊਗਾ ਵੀ ਉਹਦੇ ਵਿੱਚ ਹੀ ਸਾਨੂੰ ਦਿਖ ਗਿਆ ਸੀ ਕਿੰਨੇ ਕੁ ਪੰਥ ਦੀ ਪਹਿਰੇਦਾਰੀ ਹੋ ਰਹੀ ਹੈ ਤੇ ਪੰਥ ਦੇ ਸਿਧਾਂਤਾਂ ਦੀ ਕਿੰਨੀ ਕੁ ਪਹਿਰੇਦਾਰੀ ਹੋ ਰਹੀ। ਸ਼ਾਇਦ ਉਹਨੂੰ ਵੇਖ ਕੇ ਹੀ ਇਹ ਮਤਾ ਸ਼੍ਰੋਮਣੀ ਕਮੇਟੀ ਦਾ ਆਇਆ ਹੋਏਗਾ ਕਿ ਭਾਈ ਅਸੀਂ ਕੀ ਖੱਟਿਆ ਤੇ ਕੀ ਗਵਾਇਆ। ਸੋ ਜਿੱਥੋਂ ਇਹ ਅਕਾਲੀ ਦਲ ਸ਼ੁਰੂ ਹੋਇਆ ਸੀ ਤੇ ਜਦੋਂ ਉਹ ਐਕਟ ਦੇ ਵਿੱਚ ਬੱਝ ਗਿਆ, ਉੱਥੋਂ ਉਹਨੇ ਆਪਣੇ ਮੂੰਹ ਦੇ ਵਿੱਚ, ਉਹ ਜਿੱਦਾਂ ਘੋੜੇ ਦੇ ਲਗਾਮ ਨਹੀਂ ਪਾਈ ਹੁੰਦੀ, ਉਹ ਲਗਾਮ ਪਾ ਕੇ ਤੇ ਆਪਣੀ ਲਗਾਮ ਦਿੱਲੀ ਨੂੰ ਫੜਾਤੀ ਸੀ। ਤੇ ਜੇ ਅੱਜ ਵੀ ਆਲ ਇੰਡੀਆ ਸ਼ਬਦ ਨੂੰ ਵੀ ਵਿੱਚ ਵਿੱਚ ਰੱਖਣਾ ਆ ਅਸੀਂ, ਨਹੀਂ ਪੰਜੋਲੀ ਸਾਹਿਬ, ਜੇ ਰੱਖਣਾ ਹੀ ਆ ਨਾ, ਫਿਰ ਆਲ ਵਰਲਡ ਰੱਖੋ। ਪੰਥ ਇਕੱਲਾ ਇੰਡੀਆ ਤੱਕ ਨਹੀਂਗਾ, ਪੂਰੀ ਦੁਨੀਆ ਦੇ ਵਿੱਚ ਫੈਲਿਆ ਆ। ਸਾਨੂੰ ਪੰਥ ਨੂੰ ਇੰਡੀਆ ਦੀ ਗੁਲਾਮੀ ਚੋਂ ਬਾਹਰ ਕੱਢਣਾ ਪਏਗਾ ਤੇ ਆਪਣੀਆਂ ਲਗਾਮਾਂ ਇੰਡੀਆ ਦੇ ਹੱਥੋਂ ਬਾਹਰ ਕੱਢਣੀਆਂ ਪੈਣਗੀਆਂ ਉਹਨਾਂ ਨੂੰ, ਜਿਹੜੀਆਂ ਅਸੀਂ ਫੜਾ ਦਿੰਦੇ ਹਰ ਥਾਂ ਦੇ ਉੱਤੇ। ਕੋਈ ਚੀਜ਼ ਬਣਦੀ, ਉਹ 'ਚ ਆਲ ਇੰਡੀਆ ਪਾ ਦਿਓ ਜੀ, ਆਲ ਇੰਡੀਆ। ਕੀ ਇੰਡੀਆ ਦੇ ਵਿੱਚ ਹੀ ਅਸੀਂ ਇਕੱਲੇ ਬੈਠੇ ਹਾਂ? ਤੇ ਜੇ ਸੀਮਤ ਹੀ ਕਰਨ ਲੱਗੇ ਹੋ ਦੁਨੀਆ ਤੋਂ ਲੈ ਕੇ, ਤੇ ਫਿਰ ਉਹਨੂੰ ਅਕਾਲ ਤਖਤ ਸਾਹਿਬ ਤੇ ਲੈ ਕੇ ਆਓ, ਉਹਦੇ ਵਿੱਚੋਂ ਆ ਇੰਡੀਆ ਵਾਲੇ ਜਿਹੜੇ ਸ਼ਬਦ ਨੇ ਇਹ ਬਾਹਰ ਕੱਢੀਏ। ਸਾਨੂੰ ਬੜੀ ਬਲੰਟਲੀ, ਬੜੀ ਇਮਾਨਦਾਰੀ ਦੇ ਨਾਲ ਇਹਦੇ ਉੱਤੇ ਜਿਹੜੀ ਵਿਚਾਰ ਹੈ ਉਹ ਕਰਨੀ ਪਏਗੀ। ਔਰ ਉਹਦੇ ਵਿੱਚੋਂ ਹੀ ਜਿੰਨੀ ਕੁ ਪਿਛਲੇ 80 ਸਾਲ ਦੀ ਪੋਲਿਟਿਕਸ ਇਸ ਇੰਡੀਆ ਦੇ ਵਿੱਚ ਰਹਿੰਦਿਆਂ ਹੋ ਚੱਲੀ ਆ, ਤੇ ਤਕਰੀਬਨ 100 ਸਾਲ ਤੋਂ ਵੱਧ ਦਾ ਸਮਾਂ ਇਸ ਅਕਾਲੀ ਦਲ ਨੂੰ ਬਣੇ ਨੂੰ ਹੋ ਗਿਆ ਆ। ਸਿਰਫ ਗਿਣੇ ਚੁਣਵੀਆਂ ਚੀਜ਼ਾਂ ਨੇ ਉਂਗਲ ਦੇ ਉੱਤੇ ਜਿਹੜੀਆਂ ਅਸੀਂ ਗਿਣਾ ਸਕਦੇ ਹਾਂ ਵੀ ਕੋਈ ਫਾਇਦਾ ਆ, ਤੇ ਇੰਨੀਆਂ ਬੇਅੰਤ ਚੀਜ਼ਾਂ ਨੇ ਨੁਕਸਾਨ ਕਰਾਇਆ ਇੰਡੀਆ ਦੇ ਨਾਲ ਜਾ ਕੇ ਸਾਡਾ ਤੇ ਅਕਾਲੀ ਦਲ ਨੂੰ ਉਸ ਪਾਰਲੀਮੈਂਟ ਤੇ ਉਸ ਸ਼੍ਰੋਮਣੀ ਕਮੇਟੀ ਨੂੰ ਡੀਸੀ ਦੇ ਅੰਦਰ ਰੱਖ ਕੇ, ਜਿਨ੍ਹਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਸੋ ਜਦੋਂ ਪਲੜਾ ਤੋਲਣਾ ਆ ਤੇ ਫਿਰ ਫਾਇਦੇ ਨੁਕਸਾਨ ਗਿਣਨੇ ਆ, ਤੇ ਫਾਇਦੇ ਨੁਕਸਾਨ ਤੋਂ ਬਾਅਦ ਹੀ ਸਾਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਵੀ ਸਾਡਾ ਅਗਲਾ ਕਦਮ ਕਿੱਧਰ ਨੂੰ ਜਾਣਾ ਚਾਹੀਦਾ। ਸੋ ਜਿੰਨੀ ਵੀ ਪੁਨਰ ਸੁਰਜੀਤੀ ਦੀ ਗੱਲ ਹੋ ਰਹੀ ਆ, ਉਹ ਬਹੁਤੇ ਤੇ ਉਹੀ ਚਿਹਰੇ ਨੇ ਜਿਹੜੇ ਪਹਿਲਾਂ ਇਸੇ ਅਕਾਲੀ ਦਲ ਦੇ ਵਿੱਚ ਬੈਠੇ ਸੀ, ਜਿਹੜੇ ਉਹ ਪੰਜ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ, ਮੈਂ ਉਹਨਾਂ ਦੀ ਗੱਲ ਕਰਦਾ, ਤੁਹਾਡੀ ਸਾਰਿਆਂ ਦੀ ਨਹੀਂ ਗੱਲ ਕਰ ਰਿਹਾ। ਵੀ ਉਹ ਕਮੇਟੀ ਜੀ ਬਣਾਤੀ ਤੇ ਉਹ ਪਹਿਲਾਂ ਉਸ ਅਕਾਲੀ ਦਲ 'ਚ ਸੀ, ਹੁਣ ਪਹਿਲੀ ਗੱਲ ਤਾਂ ਉਹਨਾਂ ਨੂੰ ਬਾਗੀ ਕਹਿਣਾ ਹੀ ਨਹੀਂ ਬਣਦਾ। ਬਾਗੀ ਤਾਂ ਬੜਾ ਪਵਿੱਤਰ ਸ਼ਬਦ ਆ।
ਇਹ ਤੇ ਉਸ ਤੋਂ ਹੀ ਕਲੰਕਿਤ ਹੋ ਕੇ ਨਿਕਲੇ ਨੇ ਤੇ ਇੱਕ ਨਵਾਂ ਧੜਾ ਬਣਾ ਲਏ ਤੇ ਬਾਗੀ ਕਾਹਦੇ ਹੋ ਗਏ? ਇਹ ਕੋਈ ਬਾਗੀ ਬੂਗੀ ਨਹੀਂ ਹੈਗੇ ਤੇ ਨਾ ਇਹ ਸੁਧਾਰ ਵਾਲੇ ਹੀ ਆ। ਸੁਧਾਰ ਤੇ ਇਹਨਾਂ ਦੀ ਸੁਧਾਰ ਕਮੇਟੀ 'ਚ ਵੀ 100 ਤਰ੍ਹਾਂ ਦੇ ਸੁਧਾਰ ਹੋਣ ਵਾਲੇ। ਪਹਿਲਾਂ ਆਪਣੇ ਆਪ ਨੂੰ ਤੇ ਸੁਧਾਰ ਲੈਣ, ਫਿਰ ਸੁਧਾਰ ਲਹਿਰ ਅੱਗੇ ਚਲਾਉਣ। ਸੋ ਚੰਦੂ ਮਾਜਰੇ ਬਾਰੇ ਹੁਣ ਕਿਹਨੂੰ ਭੁਲੇਖਾ ਆ? ਸੁਧਾਰ ਦੀ ਕਿੰਨੀ ਨਹੀਂ ਜ਼ਰੂਰਤ ਉਹਨੂੰ, ਥਾਂ ਥਾਂ ਦੇ ਉੱਤੇ BJP ਦੇ ਹੱਥ ਵਿੱਚ ਜਾਂਦੇ ਨੇ। ਸੋ ਖੈਰ, ਇਕੱਲੇ ਉਧਰ ਨੂੰ ਨਹੀਂ ਜਾਂਦਾ, ਪਰ ਓਵਰਆਲ ਅਕਾਲੀ ਪੋਲਿਟਿਕਸ ਨੂੰ ਇੰਡੀਆ ਦੀ ਪੋਲਿਟਿਕਸ ਦੇ ਵਿੱਚੋਂ ਬਾਹਰ ਕੱਢਣਾ ਪਏਗਾ। ਜੇ ਸਿੱਖ ਹੱਕਾਂ ਦੀ ਗੱਲ ਕਰਨੀ ਆ, ਜੇ ਪੰਥਕ ਰਵਾਇਤਾਂ ਦੀ ਗੱਲ ਕਰਨੀ ਆ, ਤੇ ਉਹ ਇੰਡੀਆ ਦੀ ਅਧੀਨਗੀ ਕਬੂਲ ਕੇ ਨਹੀਂ ਹੋਣੀ। ਫਿਰ ਚਾਹੇ ਅਕਾਲੀ ਦਲ ਦਾ ਢਾਂਚਾ ਕੋਈ ਵੀ ਬਣਾ ਲਿਓ, ਬੇਸ਼ੱਕ ਜਿੰਨਾ ਮਰਜ਼ੀ ਇਮਾਨਦਾਰ ਜਥੇਦਾਰ ਲੈ ਆਇਓ, ਜਿੰਨਾ ਮਰਜ਼ੀ ਭਾਂਡੇ ਵੇਚਣ ਵਾਲਾ ਲੈ ਆਈਏ ਅਸੀਂ, ਜੇ ਉਹ ਭਾਂਡੇ ਵੇਚ ਕੇ ਤੇ ਉਹਦਾ ਜਿਹੜੀ ਕਮਾਈ ਆ ਉਹ ਦਿੱਲੀ ਨੂੰ ਫਾਇਦਾ ਦੇਣ ਵਾਲੀ ਹੋਣੀ ਆ, ਤੇ ਮੈਨੂੰ ਦੱਸੋ ਉਹਨੂੰ ਕੀ ਕਰੋਗੇ? ਸੋ ਸਾਡੇ ਜੇ ਭਾਂਡੇ ਵਿਕਣੇ ਵੀ ਹੋਣ ਤੇ ਉਹ ਸਾਡੇ ਤਖਤਾਂ ਦੀ ਮਾਣ ਮਰਿਆਦਾ ਲਈ ਵਿਕਣ, ਉਹ ਸਾਡੀ ਪੰਥ ਦੀ ਚੜ੍ਹਦੀ ਕਲਾ ਲਈ ਵਿਕਣ। ਔਰ ਦੁਨੀਆ ਦਾ ਇਤਿਹਾਸ ਫੋਲ ਕੇ ਵੇਖ ਲਈਏ ਅਸੀਂ, ਇਹ ਸਾਡੇ ਨਾਲ ਕੋਈ ਜੱਗੋ ਤੇਰਵੀਂ ਨਹੀਂ ਹੋਈ ਵੀ ਸਾਡੀਆਂ ਸੰਸਥਾਵਾਂ ਨੂੰ ਖੋਰਾ ਲੱਗ ਗਿਆ। ਹਰ ਉਹ ਕੌਮ ਜਿਹੜੀ ਰਾਜ ਤੋਂ ਦੂਰ ਹੋਈ, ਉਹਦੀ ਕੋਈ ਸੰਸਥਾ ਨਹੀਂ ਬਚੀ। ਤੇ ਜਿਹਨੇ ਜਿਹਨੇ ਰਾਜ ਲਿਆ, ਫਿਰ ਭਾਵੇਂ ਉਹਦੇ ਕੋਲ ਸਿਧਾਂਤ ਹੋਵੇ ਭਾਵੇਂ ਨਾ ਹੋਵੇ, ਭਾਵੇਂ ਉਹਦੇ ਕੋਲ ਮਨੂ ਸਿਮਰਤੀ ਕਿਉਂ ਨਾ ਹੋਵੇ, ਅਗਲੇ ਪ੍ਰਫੁੱਲਤ ਕਰਦੇ ਨੇ। ਚਰਚ ਦੁਨੀਆ 'ਚ ਫੈਲੀ ਏ, ਕਾਹਦੇ ਲਈ ਫੈਲੀ ਏ? ਰਾਜ ਦਾ ਬੜਾ ਤਕੜਾ ਜ਼ੋਰ ਆ ਉਹਦੇ ਵਿੱਚ। ਇਜ਼ਰਾਈਲ ਨੇ ਅੱਧੀ ਦੁਨੀਆ ਫੂਕ ਸੁੱਟਣ ਲੱਗਾ ਆ ਉੱਥੇ ਆਪਣਾ ਰਾਜ ਲੈਣ ਦੇ ਲਈ, ਕਿਉਂਕਿ ਉਹਨੇ ਉੱਜੜ ਕੇ ਵੇਖ ਲਿਆ, ਉੱਚੀਆਂ ਪੋਜੀਸ਼ਨਾਂ ਤੇ ਜਾ ਕੇ ਵੇਖ ਲਿਆ, ਨਾਜ਼ੀਆਂ ਦੇ ਨਾਲ ਚਾਵਾਂ ਪੀ ਕੇ ਵੇਖ ਲਈਆਂ, ਉਹਨਾਂ ਨੇ ਯਾਰੀਆਂ ਪਾ ਕੇ ਵੇਖ ਲਈਆਂ, ਪਰ ਉਹਨਾਂ ਨੂੰ ਲੱਗ ਗਿਆ ਪਤਾ ਰਾਜ ਤੋਂ ਬਿਨਾਂ ਗੱਲ ਨਹੀਂ ਬਣਨੀ। ਮੁਸਲਮਾਨਾਂ ਦਾ ਇੰਨੀ ਦੁਨੀਆ 'ਚ ਰਾਜ ਗਿਆ ਆ, ਕਦੀ ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਕਿਸੇ ਦਾ ਕਬਜ਼ਾ ਨਹੀਂ ਹੋਣ ਦਿੱਤਾ ਜਿੱਥੋਂ ਇਸਲਾਮ ਸ਼ੁਰੂ ਹੋਇਆ। ਤੇ ਅਸੀਂ ਜੇ 47 'ਚ ਉਜੜੇ ਸੀ ਤੇ ਕਾਹਦੇ ਵਾਸਤੇ ਉਜੜੇ ਸੀ? ਵੀ ਸਾਡਾ ਧਰਮ ਬਚਿਆ ਰਵੇ। ਕੱਲੀ ਦੁਨੀਆ ਜਾਂ ਖੇਤਰ ਜਾਂ ਬਚਾਉਣ ਲਈ ਨਹੀਂ ਵੀ ਅਸੀਂ ਚਾਰ ਰਵਾਇਤਾਂ ਲੈਣੀਆਂ ਸੀ। ਜੇ ਚਾਰ ਰਵਾਇਤਾਂ ਲੈਣੀਆਂ ਸੀ ਤਾਂ ਪਾਕਿਸਤਾਨ ਦੇ ਵਿੱਚ ਵੀ ਰਹਿ ਸਕਦੇ ਸੀ, ਉੱਥੇ ਵੀ ਥੋੜ੍ਹੀ ਬਹੁਤੀ ਗਿਣਤੀ ਹੁੰਦੀ ਤੇ ਚਾਰ ਰਵਾਇਤਾਂ ਪੰਥ ਉੱਥੋਂ ਲੈ ਲੈਂਦਾ ਤੇ ਚਾਰ ਇੱਧਰੋਂ ਲੈ ਲੈਂਦਾ। ਪਰ ਅਸੀਂ ਉਹ ਸਾਰਾ ਕੁਝ ਛੱਡ ਕੇ ਆਏ ਕਿਉਂਕਿ ਸਾਡੇ ਲਈ ਰਵਾਇਤਾਂ ਤੋਂ ਉੱਪਰ ਸਾਡਾ ਧਰਮ ਹੀ, ਤੇ ਧਰਮ ਦੀ ਸੁਰੱਖਿਆ ਰਾਜ ਦੇ ਰਾਹੀਂ ਹੁੰਦੀ ਆ, ਤੇ ਰਾਜ ਧਰਮ ਦੀ ਛਤਰ ਛਾਇਆ ਦੇ ਹੇਠ ਚੱਲਦਾ ਆ। ਤੇ ਜਦੋਂ ਜਦੋਂ ਅਕਾਲੀ ਰਾਜ ਨੂੰ ਛੱਡ ਕੇ ਤੇ ਰਾਜ ਨੂੰ ਗੱਲ ਕਰਨ ਵਾਲਿਆਂ ਨੂੰ ਗਰਮ ਖਿਆਲੀ ਤੇ ਉਹ ਜਿਹੜਾ ਮਾਹੌਲ ਵਿਗਾੜਨ ਵਾਲੇ ਤੇ ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਨੇ ਅੱਤਵਾਦੀ ਸਾਨੂੰ ਲਕਬ ਦਿੱਤੇ, ਜਦੋਂ ਜਦੋਂ ਸਾਨੂੰ ਇਹ ਸਾਰਾ ਕੁਝ ਦਿੱਤਾ, ਇਹ ਤਗਮੇ ਦਿੱਤੇ, ਅਕਾਲੀ ਕਿੱਥੋਂ ਕਿੱਥੇ ਆ ਗਏ ਸਾਡੇ ਸਾਹਮਣੇ ਆ। ਸਾਨੂੰ ਦੁਬਾਰਾ ਵਾਪਸ ਆਪਣੀਆਂ ਜੜ੍ਹਾਂ ਵੱਲ ਨੂੰ ਮੁੜਨਾ ਪਏਗਾ।